ਫਿਰੋਜ਼ਪੁਰ ਦਿਹਾਤੀ ਦੇ ਅਧੀਨ ਪੈਂਦੀ ਮਮਦੋਟ ਨਜ਼ਦੀਕ ਸਭ ਤੋਂ ਚਰਚਿਤ ਸੀਟ, ਜਿੱਥੇ ਵਿਧਾਇਕ ਦੀ ਚੋਣ ਤੋਂ ਵੀ ਵੱਧ ਜ਼ੋਰ ਲੱਗਿਆ, ਜੋਨ ਚੱਕ ਘੁਬਾਈ ਟਾਂਗਣ ਤਰ੍ਹਾਂ ਵਾਲਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਬਲਾਕ ਸੰਮਤੀ ਮੈਂਬਰ ਦੇ ਉਮੀਦਵਾਰ ਮਾਤਾ ਮਹੰਤ ਕੌਰ, ਜੋ ਕਿ ਸਾਬਕਾ ਚੇਅਰਮੈਨ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਜੋਗਾ ਸਿੰਘ ਮੁਰਕ ਵਾਲਾ ਦੇ ਮਾਤਾ ਜੀ ਹਨ, ਉਹ ਚੋਣ ਜਿੱਤ ਗਏ ਹਨ। ਜਿਵੇਂ ਹੀ ਮਾਤਾ ਮਹੰਤ ਕੌਰ ਚੋਣ ਜਿੱਤੇ, ਪੂਰੇ ਇਲਾਕੇ ਵਿੱਚ ਖੁਸ਼ੀ ਦੌੜ ਗਈ ਅਤੇ ਲੋਕ ਆਪ ਮੁਹਾਰੇ ਹੀ ਇੱਕ ਦੂਜੇ ਨੂੰ ਵਧਾਈਆਂ ਦੇਣ ਲੱਗੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਾਬਕਾ ਚੇਅਰਮੈਨ ਜੋਗਾ ਸਿੰਘ ਮੁਰਕ ਵਾਲਾ ਨੇ ਸਮੂਹ ਵੋਟਰਾਂ ਸਪੋਟਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ ਅਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਅਤੇ ਸਰਦਾਰ ਜੋਗਿੰਦਰ ਸਿੰਘ ਜਿੰਦੂ ਸਾਬਕਾ ਵਿਧਾਇਕ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਵੀ ਧੰਨਵਾਦ ਕੀਤਾ ਅਤੇ ਆਪਣੀ ਸ਼ਾਇਰੀ ਨਾਲ ਵਿਰੋਧੀ ਪਾਰਟੀਆਂ ਤੇ ਕਟਾਕਸ਼ ਵੀ ਕੱਟੇ। ਮਮਦੋਟ ਤੋਂ ਪੱਤਰਕਾਰ ਲక్ష్ਮਣ ਸਿੰਘ ਸੰਧੂ ਦੀ ਰਿਪੋਰਟ।
ਚੇਅਰਮੈਨ ਜੀ, ਅੱਜ ਤੁਸੀਂ ਜਿੱਤ ਪ੍ਰਾਪਤ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ? ਵਧਾਈਆਂ।
ਇਹ ਸਾਰੇ ਜਿਹੜੇ ਮੇਰੇ ਵੀਰ ਨੇ, ਉਹਨਾਂ ਸਾਰੇ ਭਰਾਵਾਂ ਦੇ ਸਾਰੇ ਵਰਕਰਾਂ ਦੀ
ਜ਼ੋਨ ਨੰਬਰ ਪੰਜ ਸ਼ੰਕਰਪੁਰ ਦਾ ਰੁਝਾਨ ਵੀ ਸਾਡੇ ਕੋਲ ਆ ਚੁੱਕਿਆ ਜੀ।
ਵਧੀਆ ਸਾਥ ਦਿੱਤਾ, ਉਹਨਾਂ ਸਾਰਿਆਂ ਦੀ
ਇਸ ਵਿੱਚ ਮਨਜੀਤ ਕੌਰ ਵਾਈਫ ਮੁਖਤਿਆਰ ਸਿੰਘ ਚੋਣ ਨਿਸ਼ਾਨ ਝਾੜੂ ਨੌ ਸੌ ਅਠਾਰਾਂ ਵੋਟਾਂ ਪ੍ਰਾਪਤ ਕੀਤੀਆਂ ਜੀ।
ਇਹ ਜਿੱਤ ਪ੍ਰਾਪਤ ਕਰਾਈ।
ਮਨਜੀਤ ਕੌਰ ਗੁਰਨਾਮ ਸਿੰਘ
ਆਉਣ ਵਾਲੇ ਆਉਣ ਵਾਲੇ ਸਮੇਂ 'ਚ ਕੀ ਤੁਸੀਂ ਜਿਹੜੀ ਚੋਣ ਜਿੱਤੇ ਆ?
ਅਕਾਲੀ ਦਲ ਦੀ ਸੇਵਾ 'ਚ ਹਾਜ਼ਰ ਆ ਜੀ, ਪਹਿਲਾਂ ਵੀ ਹਾਜ਼ਰ ਆ। ਅਕਾਲੀ ਦਲ ਦੀ ਜਿੱਤ ਅਕਾਲੀ ਦਲ ਦੇ ਵਰਕਰਾਂ ਦੀ ਅਕਾਲੀ ਦਲ ਦੇ
ਰਾਏ ਕੌਰ ਜੋ ਕਿ ਅਕਾਲੀ ਦਲ ਦੇ ਉਮੀਦਵਾਰ ਸੀਗੇ, ਇਹਨਾਂ ਨੇ ਚਾਰ ਸੌ ਅੜਤਾਲੀ ਵੋਟਾਂ ਪ੍ਰਾਪਤ ਕੀਤੀਆਂ।
ਲਾਉਣਗੇ ਹਾਜ਼ਰ ਆ ਜੀ।
ਇਸ ਵਾਰੀ ਜਿੱਤ ਕੇ ਹੁਣ ਕਿਹਦੀ ਝੋਲੀ ਪਾਉਣ ਜਾ ਰਹੇ ਤੁਸੀਂ?
ਬੀਜੇਪੀ ਦੇ ਉਮੀਦਵਾਰ ਸਨ, ਇਹਨਾਂ ਨੇ ਚਾਰ ਸੌ ਗਿਆਰਾਂ ਵੋਟਾਂ ਪ੍ਰਾਪਤ ਕੀਤੀਆਂ ਅਤੇ ਨੋਟਾਂ ਨੂੰ
ਇਹਦਾ ਅਕਾਲੀ ਦਲ ਦੇ ਨਾਲ ਹੀ ਜੀ। ਬਲਾਕ ਸੰਮਤੀ ਜ਼ੋਨ ਚਾਰ ਤੋਂ ਮਾਤਾ ਜੀ ਜਿਹੜੇ ਇਲੈਕਸ਼ਨ ਲੜ ਰਹੇ ਸੀ, ਮਾਤਾ ਮਹੰਤ ਕੌਰ ਜੀ, ਉਹਨਾਂ ਦੀ ਜਿੱਤ ਤੇ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਵੀਰਾਂ ਨੇ ਬਹੁਤ ਦਿਨ ਰਾਤ ਮਿਹਨਤ ਕੀਤੀ। ਬਲਾਕ ਸੰਮਤੀ ਜ਼ੋਨ ਚਾਰ ਅ, ਮਮਦੋਟ ਬਲਾਕ ਤੋਂ, ਜ਼ਿਲ੍ਹਾ ਫਿਰੋਜ਼ਪੁਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਮੈਂ ਇਲੈਕਸ਼ਨ ਕੰਪੇਨਿੰਗ ਦੌਰਾਨ ਕਈ ਚੀਜ਼ਾਂ ਵੇਖੀਆਂ, ਉਹਦੇ ਤੇ ਮੈਂ ਸਵੇਰੇ ਇੱਕ ਟੱਪੇ ਲਿਖਿਆ ਸੀ, ਉਹ ਤੁਹਾਨੂੰ ਮਾੜੇ ਸੀ ਤੁਸੀਂ ਫਿਰ ਉਹ ਸੁਣਾ ਦਿਆ ਜੀ। ਵਿੱਚ ਕੀ ਲਿਖਿਆ? ਲੋਕਾਂ ਨੇ ਆਪਣੀ ਸਮਝਦਾਰੀ ਨਿਭਾ ਦਿੱਤੀ, ਵੋਟ ਜਿੱਥੇ ਪਾਉਣੀ ਸੀ ਉੱਥੇ ਪਾ ਦਿੱਤੀ। ਝਾੜੂ ਵਾਲਿਆਂ ਦੀ ਝੂਠੀ ਰਾਜਨੀਤੀ, ਉਹਦੀ ਚੰਗੀ ਘੋੜੀ ਨਵਾ ਦਿੱਤੀ। ਜਾਤਾਂ ਪਾਤਾਂ ਵਿੱਚ ਵੰਡਦੇ ਸੀ ਪੰਜੇ ਤੇ ਫੁੱਲ ਵਾਲੇ, ਮੂੰਹ ਉਹਨਾਂ ਦੇ ਤੇ ਵੀ ਇੱਕ ਚਪੇੜ ਲਾ ਦਿੱਤੀ। ਤੱਕੜੀ ਵਾਲੇ ਹੀ ਕਰਦੇ ਕੰਮ ਸਦਾ, ਤੱਕੜੀ ਵਾਲਿਆਂ ਦੀ ਝੋਲੀ ਸੀਟ ਪਾ ਦਿੱਤੀ। ਤੀਜੀ ਵਾਰੀ ਤੱਕੜੀ ਜਿਤਾ ਦਿੱਤੀ। ਜੋ ਕਿ ਜਿੱਤੇਗਾ ਉਹੀ ਜਿਹੜਾ ਦੁੱਖ ਸੁੱਖ 'ਚ ਕੰਮ ਆਵੇਗਾ, ਇਸੇ ਕਰਕੇ ਮੇਰੀ ਜ਼ਿੰਮੇਵਾਰੀ ਨਿਭਾ ਦਿੱਤੀ, ਇਹ ਸੀਟ ਫਿਰ ਜਿਤਾ ਦਿੱਤੀ।
ਬੋਲੇ।
ਚੇਅਰਮੈਨ ਸਾਹਿਬ, ਇਹ ਸੀਟ ਜਿੱਤ ਕੇ ਆਉਣ ਵਾਲੇ ਸਮੇਂ ਵਿੱਚ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਆਉਣ ਵਾਲੇ ਸਮੇਂ 'ਚ ਪਾਰਟੀ ਜਿੱਥੇ ਵੀ ਆਪਣੀ ਡਿਊਟੀ ਲਾਵੇਗੀ, ਆਪਾਂ ਹਾਜ਼ਰ ਹਾਂ, ਪਾਰਟੀ ਦੇ ਸੇਵਾਦਾਰ ਹਾਂ। ਲਗਾਤਾਰ ਤਿੰਨ ਵਾਰੀ ਤੋਂ ਇਹ ਸੀਟ ਪਾਰਟੀ ਦੀ ਝੋ- ਝੋਲੀ 'ਚ ਜਿੱਤ ਕੇ ਪਾਈ ਹੈ। ਲੋਕਾਂ ਦੇ ਪਿਆਰ ਸਦਕਾ, ਜਿਹੜਾ ਦਿਨ ਰਾਤ ਮਿਹਨਤ ਕਰੀਦੀ, ਉਹਦੇ ਵਿੱਚ ਲੋਕਾਂ ਨੇ ਆਪਾਂ ਨੂੰ ਸਾਥ ਦਿੱਤਾ ਤੇ ਹੋਰ ਹੌਸਲਾ ਵਧਾਇਆ ਤੇ ਅੱਗੇ ਵਾਸਤੇ ਵੀ ਸਮਾਂ ਜਿਵੇਂ ਦਾ ਹੋਇਆ ਲੋਕਾਂ ਦੇ ਵਿੱਚ ਵਿਚਰਾਂਗੇ।
ਚੇਅਰਮੈਨ ਸਾਹਿਬ, ਫਿਰੋਜ਼ਪੁਰ ਦਿਹਾਤੀ 'ਚ ਅਕਾਲੀ ਦਲ ਨੇ ਬਹੁਤ ਸੀਟਾਂ ਜਿੱਤ ਲਈਆਂ, ਕੀ ਤੁਸੀਂ ਮੰਨਦੇ ਹੋ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਉਹਨਾਂ ਨੂੰ ਮੁੱਢ ਬੰਨਿਆ ਗਿਆ?
ਬਿਲਕੁਲ ਜੀ, ਬਾਰਡਰ ਬੈਲਟ ਤੋਂ ਤਾਂ ਸਾਡਾ ਮੁੱਢ ਬੱਝਿਆ ਗਿਆ ਜੀ ਤੇ ਵੈਸੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਵੀ ਬਹੁਤ ਮੁਕਾਬਲਾ ਕਰ ਰਹੇ ਨੇ, ਬਾਕੀ ਰਿਜ਼ਲਟ ਬਾਕੀ ਨੇ ਅਜੇ। ਬਾਕੀ ਜਿਹੜਾ ਅ, ਬਲਾਕ ਸੰਮਤੀਆਂ ਦੇ ਵਿੱਚ ਵੀ ਇੱਕ ਸੀਟ ਸਾਡੀ ਪੰਜ ਵੋਟਾਂ ਦੇ ਪਿੱਛੇ ਰਹਿ ਗਈ ਹੈ, ਪਰ ਬਾਰਡਰ ਬੈਲਟ ਤੇ ਵੀ ਦਿਹਾਤੀ ਦੀ ਸੀਟ ਦਾ ਬਹੁਤ ਵੱਡਾ ਅਕਾਲੀ ਦਲ ਨੂੰ ਵੱਧ ਮਿਲੇਗੀ ਵੋਟ।
ਫਿਰੋਜ਼ਪੁਰ ਪਰ ਫਿਰੋਜ਼ਸ਼ਾਹ ਜ਼ੋਨ ਤੋਂ ਕਹਿੰਦੇ ਕਾਫੀ ਸੀਟਾਂ ਜਿਹੜੀਆਂ ਬਲਾਕ ਸੰਮਤੀ ਦੀਆਂ ਜਿੱਤ ਕੇ ਸੱਤ ਅੱਠ।
ਬਲਾਕ ਸੰਮਤੀ ਕਾਫੀ ਜਿੱਤ ਗਈਆਂ ਨੇ ਔਰ ਜ਼ਿਲ੍ਹਾ ਪ੍ਰੀਸ਼ਦ ਵੀ ਸਾਡੀਆਂ ਉੱਧਰ ਜੀਰਾ ਰੋਡ ਤੇ, ਮੋ- ਮੋਗੇ ਰੋਡ ਤੇ ਵੀ ਬਹੁਤ ਵਧੀਆ ਰਿਜ਼ਲਟ ਹੈ।
ਮਸਾਹਿਦ।
ਹਾਂਜੀ, ਅੱਜ ਵਾਲੀ ਜਿੱਤ ਦਾ ਬਸ ਦੋ ਲਫ਼ਜ਼ ਹੀ ਨੇ। ਸੱਜਣ ਭਾਵੇਂ ਥੋੜੇ ਨੇ, ਅਸੀਂ ਆਪ ਕਮਾਏ ਨੇ। ਸੱਜਣ ਭਾਵੇਂ ਥੋੜੇ ਨੇ, ਅਸੀਂ ਆਪ ਕਮਾਏ ਨੇ। ਜਦ ਮੁਸ਼ਕਲ ਬਣ ਗਈ ਸੀ, ਸਭ ਭੱਜ ਭੱਜ ਆਏ ਨੇ। ਜਦ ਮੁਸ਼ਕਲ ਬਣ ਗਈ ਸੀ, ਸਭ ਭੱਜ ਭੱਜ ਆਏ ਨੇ। ਸਾਹਵੇਂ ਜੋ ਪਹਾੜ ਰੇਤ ਦੇ ਸੀ, ਸਭ ਰਲ ਕੇ ਢਾਏ ਨੇ। ਸਾਹਵੇਂ ਜੋ ਪਹਾੜ ਰੇਤ ਦੇ ਸੀ, ਸਭ ਰਲ ਰਲ ਢਾਏ ਨੇ। ਜੋ ਜਾਤਾਂ ਪਾਤਾਂ ਵਿੱਚ ਵੰਡਦੇ ਸੀ, ਲੋਕਾਂ ਖੜਕਾਏ ਨੇ। ਜੋ ਜਾਤਾਂ ਪਾਤਾਂ ਵਿੱਚ ਵੰਡਦੇ ਸੀ, ਲੋਕਾਂ ਨੇ ਅੱਜ ਖੜਕਾਏ ਨੇ। Thank you, ਮਿਹਰਬਾਨੀ।